ਤੇਰੀ ਪਾਰਟੀ ਦੇ ਪੂਰੀ ਇੰਡੀਆ ਦੇ ਵਿੱਚ ਕਿਤੇ ਵੀ ਪੈਰ ਨਹੀਂ ਲੱਗੇ। ਪੈਰ ਲੱਗੇ ਸੀ ਤਾਂ ਪੰਜਾਬ 'ਚ ਲੱਗੇ ਸੀ, ਅਸੀਂ ਲਾਏ ਸੀ, ਉਹ ਸਾਡੇ ਵਰਗੇ ਮੁੰਡਿਆਂ ਦੀ ਬੜੀ ਵੱਡੀ ਮਿਹਨਤ ਸੀ ਉਹਦੇ ਪਿੱਛੇ। ਤੇ ਤੂੰ ਉਸੇ ਮੁੰਡਿਆਂ ਨੂੰ ਹੀ ਜੇ ਅੱਜ ਅੱਤਵਾਦੀ, ਟੈਰਰਿਸਟ, ਖਾਲਿਸਤਾਨੀ ਕਹਿ ਕਹਿ ਕੇ ਐਨ ਐਸ ਏ ਲਾ ਕੇ ਤੇ ਜੇਲ੍ਹ 'ਚ ਧੱਕੇਗਾ, ਤਾਂ ਉਹ ਮੁੰਡਿਆਂ ਨੇ ਜਿਨ੍ਹਾਂ ਨੇ ਤੇਰਾ ਸਾਥ ਦੇਣਾ ਸੀ, ਜੇ ਤੂੰ ਉਹਨਾਂ ਨਾਲ ਇਦਾਂ ਕਰੇਗਾ ਤੇ ਤੇਰੀ ਪਾਰਟੀ ਦਾ ਹਾਲ ਇਹੀ ਹੋਣਾ ਜੋ ਅੱਜ ਹੋਇਆ। ਹੈਰਾਨੀਜਨਕ ਨਤੀਜੇ ਸਾਹਮਣੇ ਆਏ। ਇਹਨਾਂ ਨਤੀਜਿਆਂ ਤੋਂ ਸਾਬਤ ਹੁੰਦਾ ਕਿ ਪੰਜਾਬ ਦੇ ਲੋਕ ਉਸ ਬੰਦੇ ਨੂੰ ਹੀ ਪਸੰਦ ਕਰਦੇ ਨੇ ਜਿਹੜਾ ਪੰਜਾਬ ਦੀ ਗੱਲ ਕਰੇ।
ਉਹ ਚੜ ਚੜ ਆਉਂਦੇ ਰੇ, ਅਸੀਂ ਲਾ ਲਾ ਸੁੱਟਦੇ ਰੇ। ਜਿੰਨੇ ਅੱਖ ਗੈਰ ਕੀਤੀ, ਉਹਨੂੰ ਜੜ ਤੋਂ ਪੁੱਟਦੇ ਰੇ। ਫਿਰ ਨਕਸ਼ ਨਹੀਂ ਲੱਭਿਆ ਉਹਦੇ ਖਾਨਦਾਨ ਦਾ। ਝੰਡਾ ਜੁਗੋ ਜੁਗ ਅਟਲ ਝੂਲਣਾ, ਖਾਲਸੇ ਦੀ ਸ਼ਾਨ ਦਾ।